ਉਹ ਚੀਜ਼ ਪਹੁੰਚਦੀ ਹੈ। ਮਾਂ ਦਾ, ਮਾਤਾ ਦਾ ਆਪਣੀ ਬੱਚੇ ਦੀ ਜ਼ਿੰਦਗੀ ਨੂੰ ਸੰਵਾਰਨ ਦੇ ਵਿੱਚ ਬੜਾ ਵੱਡਾ ਯੋਗਦਾਨ ਹੋਇਆ ਕਰਦਾ ਹੈ। ਤੇ ਮਾਂ ਦਾ ਉਹ ਯੋਗਦਾਨ ਜੇਕਰ ਬੱਚੇ ਦੀ ਜ਼ਿੰਦਗੀ ਨੂੰ ਸਵਾਰ ਦੇਵੇ, ਤੇ ਅੱਜ ਜੋ ਅਸੀਂ ਬੱਚਿਆਂ ਦੀ ਹਾਲਤ ਅੱਜ ਦੇ ਸਮੇਂ ਦੇ ਅੰਦਰ ਦੇਖ ਰਹੇ ਹਾਂ, ਉਹ ਸਾਡੇ ਬੱਚਿਆਂ ਦੀ ਹਾਲਤ ਕਦੇ ਨਾ ਹੋਈ। ਜਦੋਂ ਮਾਂ ਦੇ ਬਾਰੇ ਪੜ੍ਹੋਗੇ, ਹਰੇਕ ਇਨਸਾਨ ਦੀ ਜ਼ਿੰਦਗੀ ਦੇ ਅੰਦਰ ਤਿੰਨ ਮਾਵਾਂ ਦਾ ਬੜਾ ਵੱਡਾ ਯੋਗਦਾਨ ਹੋਇਆ ਕਰਦਾ ਹੈ। ਉਹ ਤਿੰਨ ਮਾਵਾਂ ਬੱਚੇ ਦੀ ਜ਼ਿੰਦਗੀ ਨੂੰ ਸਵਾਰ ਦਿੰਦੀਆਂ ਹਨ। ਜੇਕਰ ਇਹ ਤਿੰਨ ਮਾਵਾਂ ਦੀ ਗੋਦ ਦੇ ਵਿੱਚ ਬੱਚਾ ਰਹਿਣਾ ਗਿੱਝ ਜਾਏ, ਇਹ ਤਿੰਨ ਮਾਵਾਂ ਦੇ ਸੰਸਕਾਰ ਬੱਚੇ ਦੀ ਜ਼ਿੰਦਗੀ ਨੂੰ ਸਵਾਰ ਦਿੰਦੇ ਹਨ, ਉਹ ਬੱਚਾ ਕਦੇ ਜ਼ਿੰਦਗੀ ਦੇ ਅੰਦਰ ਧੋਖਾ ਕਦੇ ਨਹੀਂ ਜੇ ਖਾਂਦਾ। ਤਿੰਨ ਮਾਵਾਂ ਕੌਣ ਨੇ? ਅੱਜ ਸਵੇਰੇ ਯਾਰ ਇਸ ਮੇਰਾ ਵਿਚਾਰ ਇਹ ਹੁੰਦਾ ਕਿ ਕੋਈ ਨਾ ਕੋਈ ਜੇ ਚੀਜ਼ ਸਿੱਖਣ ਨੂੰ ਮਿਲੇ ਤੇ ਉਹਨੂੰ ਜ਼ਰੂਰ ਸ਼ੇਅਰ ਕਰਾਂ। ਸਵੇਰੇ ਮੈਂ ਕਥਾ ਕਰਕੇ ਨਿਕਲਣ ਲੱਗਿਆ, ਉਹ ਲਿਟਰੇਚਰ ਉੱਥੇ ਪਿਆ ਸੀ, ਮੈਂ ਕਿਤਾਬ ਨੂੰ ਚੁੱਕਿਆ, ਟੌਪਿਕ ਬੜਾ ਪਿਆਰਾ ਮੈਨੂੰ ਲੱਗਿਆ, ਡਾਕਟਰ ਇੰਦਰਜੀਤ ਸਿੰਘ ਗੋਗੋਆਣੀ। ਉਹ ਆਪਣੇ ਟੌਪਿਕ ਦੇ ਵਿੱਚ ਗੱਲ ਕਰ ਰਹੇ ਸੀ, ਤਿੰਨ ਮਾਵਾਂ ਦੀ ਬੱਚੇ ਦੀ, ਇਨਸਾਨ ਦੀ ਸ਼ਖਸੀਅਤ ਨੂੰ ਸਵਾਰਨ ਦੇ ਵਿੱਚ ਬੜਾ ਯੋਗਦਾਨ ਹੈ। ਇੱਕ ਮਾਂ ਜਨਨੀ ਜਿਹਨੇ ਜਨਮ ਦਿੱਤਾ ਹੈ, ਇੱਕ ਮਾਂ ਧਰਤੀ ਜਿਹਨੇ ਉਹਨੂੰ ਪਾਲਿਆ ਹੈ, ਇੱਕ ਉਹਦੀ ਮਾਂ ਬੋਲੀ ਜਿਸ ਮਾਂ ਬੋਲੀ ਦੇ ਰਾਹੀਂ ਉਹ ਬੋਲਣਾ ਸਿੱਖਦਾ ਹੈ। ਇਹ ਤਿੰਨੇ ਮਾਵਾਂ ਨੂੰ ਜੇਕਰ ਇਨਸਾਨ ਵਿਸਾਰ ਦੇ ਤੇ ਉਹ ਇਨਸਾਨ ਜ਼ਿੰਦਗੀ ਦੇ ਅੰਦਰ ਖਤਮ ਜ਼ਰੂਰ ਹੁੰਦਾ ਹੈ। ਤੇ ਗੁਰੂ ਦੀ ਬਾਣੀ ਦੇ ਅੰਦਰ ਤਿੰਨੇ ਮਾਵਾਂ ਦਾ ਜ਼ਿਕਰ ਹੈ। ਸਤਿਗੁਰ ਪਾਤਸ਼ਾਹ ਨੇ ਜਦੋਂ ਔਰਤ ਦੀ ਤਰਹੀਜ਼ ਨੂੰ ਉੱਪਰ ਚੁੱਕਿਆ ਹੈ, ਜਿਹੜਾ ਸਮਾਜ ਦੇ ਅੰਦਰ, ਮਾਫ ਕਰੋ ਮੈਂ ਸ਼ਬਦ ਵਰਤਣ ਲੱਗਿਆ, ਮਨੂ ਸਿਮਰਤੀ ਇਹ ਗੱਲ ਆਖਦੀ ਹੈ। ਅੱਜ ਬੜਾ ਜ਼ੋਰ ਚੱਲ ਰਿਹਾ ਹੈ, ਹਰਮੰਦਰ ਸਾਹਿਬ ਵੀ ਸਨਾਤਨ ਦਾ ਹੈ, ਇਹ ਵੀ ਚੀਜ਼ ਵੀ ਸਨਾਤਨ ਦੀ ਹੈ, ਪਰ ਜਿੱਥੇ ਗੁਰੂ ਨਾਨਕ ਦੀ ਵਿਚਾਰਧਾਰਾ ਨੇ ਉਸ ਹਰਮੰਦਰ ਸਾਹਿਬ ਦੀ ਧਰਤੀ ਦੇ ਵਿੱਚ ਰਹਿ ਕੇ ਪ੍ਰਕਾਸ਼ਮਾਨ ਹੋ ਕੇ ਔਰਤ ਦੇ ਦਰਜੇ ਨੂੰ ਉੱਪਰ ਚੁੱਕ ਕੇ ਲੈ ਕੇ ਗਏ ਸਨ, ਉਹ ਤੇ ਫਲਸਫਾ ਗੁਰੂ ਨਾਨਕ ਦੀ ਸਿੱਖੀ ਦਾ ਹੀ ਹੈ ਨਾ। ਆਪ ਰੋਜ਼ਾਨਾ ਬਾਣੀ ਦੇ ਅੰਦਰ ਬਚਨ ਪੜ੍ਹਦੇ ਹੋ, ਭੰਡ ਜੰਮਿਆ ਭੰਡ ਨਿੰਮੀਐ ਭੰਡ ਹੋਵੇ ਬੰਦਾਨ। ਜਦੋਂ ਇਸ ਸ਼ਬਦ ਨੂੰ ਪੜ੍ਹੋਗੇ, ਸ਼ਲੋਕ ਨੂੰ ਪੜ੍ਹੋਗੇ, ਪਾਤਸ਼ਾਹ ਆਖਣ ਲੱਗੇ ਤੁਸੀਂ ਆਖਦੇ ਹੋ ਪੈਰ ਦੀ ਜੁੱਤੀ ਹੈ, ਗੁਰੂ ਨਾਨਕ ਦੇ ਵਿਚਾਰਧਾਰਾ ਆਖਦੀ ਹੈ ਉਹ ਰਾਜਿਆਂ ਨੂੰ ਜਨਮ ਦੇਣ ਵਾਲੀ ਹੈ, ਉਹ ਜਨਨੀ ਹੈ, ਉਹਨੇ ਪੈਦਾ ਕੀਤਾ ਹੈ।
ਇਨਸਾਨ ਇਸ ਚੀਜ਼ ਨੂੰ ਜੇਕਰ ਭੁੱਲ ਗਿਆ ਕਿ ਜਿਹੜੀ ਮਾਂ ਨੇ ਉਹਨੂੰ ਪੈਦਾ ਕੀਤਾ, ਕਿ ਮੈਂ ਉਹਦੇ ਨਾਲ ਇਹ ਚੀਜ਼ ਦੀ ਪਾਰਸ਼ੈਲਿਟੀ ਕਰ ਰਿਹਾ, ਮਾਂ ਦੇ ਨਾਲ ਵਖਰੇਵਾਂ ਕਰ ਰਿਹਾ ਹਾਂ। ਅੱਜ ਮਾਂ ਪਿਓ ਦੇ ਨਾਲ ਬਹੁਤੇ ਬੱਚੇ ਤੇ ਇਹੋ ਜਿਹੇ ਨੇ ਕੇਵਲ ਸਟੇਟਸਾਂ ਤੱਕ ਸੀਮਤ। ਅੱਜ mothers ਡੇ ਹੈ, ਅੱਜ fathers ਡੇ ਹੈ। ਮਾਂ ਦਾ ਕੋਈ ਇੱਕ ਦਿਨ, ਇੱਕ ਥੋੜੀ ਦਿਨ ਹੋਇਆ ਕਰਦਾ ਹੈ। ਕਿਹੜਾ ਹੈ ਜਿਹੜਾ ਕਹਿੰਦਾ ਮਾਂ ਦਾ ਕੇਵਲ ਇੱਕ ਦਿਨ ਹੈ? ਮਾਂ ਦੇ ਬਿਨਾਂ ਕੋਈ ਦਿਨ ਨਹੀਂ ਹੈ। ਮਾਂ ਨੇ ਸੰਸਾਰ ਨੂੰ ਦਿਖਾਇਆ ਹੈ। ਜਦੋਂ ਬਾਣੀ ਨੂੰ ਪੜ੍ਹੋਗੇ, ਪਾਤਸ਼ਾਹ ਨੇ ਸਿੱਧੇ ਸ਼ਬਦਾਂ ਦੇ ਅੰਦਰ ਸਿੱਧ ਕੀਤਾ ਨਾ, ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੀਓ, ਮੈਂ ਤੁਹਾਡੇ ਘਰੇ ਦਰਸ਼ਨ ਨਹੀਂ ਕੀਤੇ। ਤੇਰੀ ਗੁਰਬਾਣੀ ਇਸ ਗੱਲ ਦਾ ਜ਼ਿਕਰ ਕਰਦੀ ਹੈ ਕਿ ਪ੍ਰਮਾਤਮਾ ਦਾ ਕੋਈ ਇੱਕ ਰੂਪ ਨਹੀਂ ਹੈ, ਪਰ ਜਦੋਂ ਆਪਣੀ ਮਾਂ ਨੂੰ ਮੈਂ ਕੰਮ ਕਰਦੇ ਦੇਖਦਾ ਹਾਂ ਨਾ, ਮੈਨੂੰ ਇਸ ਤਰ੍ਹਾਂ ਪ੍ਰਤੀਤ ਹੁੰਦਾ ਤੂੰ ਮੇਰੀ ਮਾਂ ਵਰਗਾ ਜ਼ਰੂਰ ਹੋਏਗਾ। ਮੈਨੂੰ ਨਹੀਂ ਪਤਾ ਪਰਮਾਤਮਾ ਤੇਰੀਆਂ ਅੱਖਾਂ ਕਿਹੋ ਜਿਹੀਆਂ ਨੇ, ਤੂੰ ਕੰਮ ਕੀ ਕਰਦਾ ਹੈ, ਤੇਰਾ ਕਾਰਜ ਕਿਹੋ ਜਿਹਾ ਹੈ, ਪਰ ਜਦੋਂ ਤੇਰੇ ਬਾਰੇ ਦੇਖਦਾ ਹਾਂ, ਪਿਤਾ ਜ਼ਿੰਮੇਵਾਰੀ ਨੂੰ ਸਾਂਭਦਾ ਹੈ, ਪਿਤਾ ਬੱਚਿਆਂ ਨੂੰ ਪਾਲਦਾ ਹੈ, ਮੈਂ ਆਪਣੇ ਪਿਓ ਵੱਲ ਵੇਖਦਾ, ਮੈਨੂੰ ਇੰਜ ਪ੍ਰਤੀਤ ਹੁੰਦਾ ਤੂੰ ਮੇਰੇ ਪਿਓ ਵਰਗਾ ਜ਼ਰੂਰ ਹੋ ਸਕਦਾ ਹੈ। ਮਾਂ ਦਾ ਰੂਪ ਪਰਮਾਤਮਾ ਦਾ ਬੜੇ ਇਹ ਤੁਹਾਨੂੰ ਇਹ ਸਾਡੀ ਮਾਂ ਬੋਲੀ ਦੇ ਵਿੱਚੋਂ ਸਾਨੂੰ ਮੁਹਾਵਰਿਆਂ ਵਿੱਚੋਂ ਇਹ ਚੀਜ਼ ਸਾਨੂੰ ਬੜੀ ਵਾਰ ਸਾਨੂੰ ਪੜ੍ਹਨ ਨੂੰ ਸੁਣਨ ਨੂੰ ਮਿਲਦੀ ਹੈ। ਮਾਂ ਪਰਮਾਤਮਾ ਦਾ ਦੂਸਰਾ ਨਾਮ ਹੈ। ਤੇ ਮੈਂ ਕਹਿੰਦਾ ਹੁੰਦਾ ਕਿ ਪਰਮਾਤਮਾ ਇੱਕ ਹੈ, ਪਰਮਾਤਮਾ ਵਰਗਾ ਹੋਰ ਕੋਈ ਨਹੀਂ। ਜੇ ਦੂਜੇ ਨਾਂ ਨੂੰ ਅਸੀਂ ਵੇਖਦੇ ਹਾਂ, ਜੇ ਮਾਂ ਨੂੰ ਰੱਬ ਕਹਿ ਕੇ ਮੰਨਣ ਲੱਗੇ ਨਾ, ਸਾਰੇ ਸੰਸਾਰ ਵਿੱਚ ਸਾਨੂੰ ਬਰਾਬਰਤਾ ਦਾ ਸਿਧਾਂਤ ਉਦੋਂ ਮਿਲ ਜਾਏਗਾ ਕਿ ਮਾਂ ਆਪਣੇ ਬੱਚਿਆਂ ਵਿੱਚ ਕਦੇ ਭੇਦਭਾਵ ਨਹੀਂ ਕਦੇ ਕਰਿਆ ਕਰਦੀ। ਇੱਕ ਮਾਂ ਜਨਨੀ ਜਿਹਨੇ ਜਨਮ ਦਿੱਤਾ ਹੈ, ਇਨਸਾਨ ਉਸ ਮਾਂ ਦੇ ਨਾਲ ਟੁੱਟ ਜਾਂਦਾ ਹੈ। ਇੱਕ ਮਾਂ ਜਿਹਨੇ ਧਰਤੀ ਨੂੰ ਵੀ ਅਸੀਂ ਮਾਂ ਕਹਿ ਕੇ ਪੁਕਾਰਦੇ ਹਾਂ। ਸਤਿਗੁਰ ਪਾਤਸ਼ਾਹ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ। ਤੇ ਸ਼ਲੋਕ ਪੜ੍ਹਦੇ ਹੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਤੈਨੂੰ ਪਾਲ ਰਹੀ ਹੈ। ਧਰਤੀ ਦੀ ਹਿੱਕ ਦੇ ਉੱਤੇ ਤੂੰ ਫਸਲ ਨੂੰ ਬੀਜਦਾ ਹੈ, ਇਹ ਅਨਾਜ ਤੈਨੂੰ ਪਾਲ ਰਿਹਾ ਹੈ। ਜਿਹੜਾ ਕਹਿੰਦਾ ਮੈਂ ਅਨਾਜ ਨਹੀਂ ਖਾਂਦਾ, ਮੈਂ ਰੋਟੀ ਨਹੀਂ ਖਾਂਦਾ, ਉਹ ਫਲ ਫਰੂਟ ਤੇ ਛਕ ਰਿਹਾ ਹੈ ਨਾ। ਕਿੱਥੇ ਉੱਗ ਰਹੇ ਨੇ? ਧਰਤੀ ਦੇ ਵਿੱਚ ਉੱਗ ਰਹੇ ਨੇ ਨਾ। ਉਹੋ ਜਿਹੀ ਦਾਤ ਹੈ। ਤੇ ਜਦੋਂ ਮਾਂ ਬਾਰੇ ਪੜ੍ਹੋਗੇ, ਮਾਂ ਦੀ ਮਮਤਾ ਇਹੋ ਜਿਹੀ ਹੈ, ਸਾਰੀ ਜ਼ਿੰਦਗੀ ਇਨਸਾਨ ਦੇ ਨਾਲ ਰਹਿੰਦੀ ਹੈ। ਤਰਸਦੇ ਨੇ ਇਸ ਚੀਜ਼ ਨੂੰ। ਆ ਵੱਡੇ ਵੱਡੇ ਐਕਟਰ ਨੇ ਨਾ, ਇੱਕ ਦਿਨ ਧਰਮਿੰਦਰ ਦੀ ਇੰਟਰਵਿਊ ਸੁਣ ਰਿਹਾ ਸੀ, ਉਹ ਆਖਦਾ, ਕਹਿੰਦਾ ਜਿਹੜੀਆਂ ਚੀਜ਼ਾਂ ਨੂੰ ਮੇਰਾ ਪਿਓ ਤਰਸਦਾ ਦੁਨੀਆ ਤੋਂ ਚਲਿਆ ਗਿਆ ਨਾ, ਕਿ ਮੈਨੂੰ ਕੁਦਰਤ ਨੇ ਕਹਿੰਦਾ ਉਹੀ ਚੀਜ਼ਾਂ ਵਾਪਸ ਦੇ ਦਿੱਤੀਆਂ। ਕਹਿੰਦਾ ਮੇਰਾ ਕਰੀਅਰ ਸੀ, ਮੈਂ ਆਪਣੇ ਕਰੀਅਰ ਨੂੰ ਬਣਾਉਣ ਵਾਸਤੇ ਸ਼ੂਟਿੰਗ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ, ਦੂਸਰੀ ਤੀਸਰੀ ਜਗ੍ਹਾ, ਤਿੰਨ ਤਿੰਨ ਚਾਰ ਚਾਰ ਫਿਲਮਾਂ ਦਾ ਕੰਮ ਚੱਲਣਾ। ਤੇ ਕਹਿੰਦਾ ਮੈਂ ਕੁਝ ਕੁ ਸਮੇਂ ਵਾਸਤੇ ਜਦੋਂ ਨਿਕਲਣ ਲੱਗਿਆ ਕਰਨਾ ਤੇ ਮੇਰੇ ਪਿਓ ਨੇ ਮੈਨੂੰ ਆਵਾਜ਼ ਮਾਰਿਆ ਕਰਨੀ, ਤੇ ਉਹਨੂੰ ਮੈਂ ਕਿਹਾ ਕਰਨਾ ਕਿ ਤੈਨੂੰ ਕਿਸੇ ਚੀਜ਼ ਦੀ ਲੋੜ ਹੈ, ਕਿਸੇ ਚੀਜ਼ ਦੀ ਜ਼ਰੂਰਤ ਹੈ। ਤੇ ਕਹਿੰਦਾ ਮੇਰੇ ਪਿਓ ਨੇ ਮੇਰੇ ਕੋਲ ਕੁਝ ਨਾ ਮੰਗਿਆ ਕਰਨਾ। ਉਹਨੇ ਕਹਿਣਾ ਜਦੋਂ ਮੈਂ ਕੋਠੀਆਂ ਨੂੰ ਦੇਖਦਾ ਹਾਂ, ਤੂੰ ਘਰ ਵੀ ਕਿੰਨੇ ਸੋਹਣੇ ਬਣਾਏ ਨੇ, ਬੰਗਲੇ ਵੱਡੇ ਵੱਡੇ ਬਣਾਏ ਨੇ, ਕਾਰਾਂ ਦੀ ਮੇਰੇ ਕੋਲ ਕੋਈ ਕਮੀ ਨਹੀਂ ਹੈ, ਨੌਕਰ ਮੇਰੇ ਕੋਲ ਬਹੁਤ ਜ਼ਿਆਦਾ ਨੇ, ਪੁੱਤ ਤੂੰ ਪੈਸੇ ਦੀ ਗੱਲ ਕਰਦਾ, ਮੇਰੇ ਕੋਲ ਪੈਸੇ ਬਹੁਤ ਜ਼ਿਆਦਾ ਨੇ, ਇੱਕ ਚੀਜ਼ ਦੀ ਕਮੀ ਹੈ, ਮੈਨੂੰ ਤੇਰੇ ਸਮੇਂ ਦੀ ਜ਼ਰੂਰਤ ਹੈ, ਮੈਨੂੰ ਤੇਰੀ ਜ਼ਰੂਰਤ ਹੈ। ਤੇ ਕਹਿੰਦਾ ਉਹੀ ਚੀਜ਼ ਹੁਣ ਕੁਦਰਤ ਨੇ ਕਹਿੰਦਾ ਮੈਨੂੰ ਵਾਪਸ ਦੇ ਦਿੱਤੀ ਹੈ। ਮੇਰੇ ਕਹਿੰਦਾ ਪੁੱਤ ਜਵਾਨ ਹੋਏ, ਉਹ ਆਪਣੇ ਕਰੀਅਰ ਵਿੱਚ ਲੱਗ ਗਏ। ਕਹਿੰਦਾ ਹੁਣ ਉਹਨਾਂ ਨੂੰ ਮੈਂ ਬੈਠਣ ਵਾਸਤੇ ਆਪਣੇ ਕੋਲ ਬੈਠਣ ਦੀ ਜੇ ਗੱਲ ਕਰਦਾ ਹਾਂ ਤਾਂ ਉਹ ਵੀ ਇਹੋ ਗੱਲ ਕਹਿੰਦੇ ਮੇਰੇ ਕੋਲ ਸਮਾਂ ਨਹੀਂ ਹੈ। ਮਾਂ ਪਿਓ ਨੂੰ ਤੁਹਾਡੇ ਕਿਤੇ ਨਾ ਕਿਤੇ ਪੈਸੇ ਦੀ ਜ਼ਰੂਰਤ ਵੀ ਨਹੀਂ ਰਹੇਗੀ, ਧਨ ਦੀ ਜ਼ਰੂਰਤ ਵੀ ਨਹੀਂ ਰਹੇਗੀ। ਇੱਕੋ ਚੀਜ਼ ਨੂੰ ਲੋਚਦੇ ਹਨ, ਸਾਨੂੰ ਸਮਾਂ ਉਹਨਾਂ ਦਾ ਮਿਲ ਜਾਏ, ਸਾਡੇ ਲਾਗੇ ਬੈਠ ਕੇ ਸਾਡੇ ਦੁੱਖ ਸੁੱਖ ਨੂੰ ਸਾਂਝਾ ਕਰ, ਅੱਧੇ ਦੁੱਖ ਤੇ ਵੈਸੇ ਉਹਨਾਂ ਦੇ ਦੂਰ ਹੋ ਜਾਂਦੇ ਨੇ। ਮਾਂ ਧਰਤੀ ਪਾਲਦੀ ਹੈ ਨਾ, ਤੇ ਇਨਸਾਨ ਨੇ ਇਸ ਪਾਸੇ ਆਪਣੀ ਮਾਂ ਦੇ ਪ੍ਰਤੀ ਤਾਂ ਵਫਾਦਾਰ ਰਿਹਾ, ਜਦੋਂ ਧਰਤੀ ਵਾਲੇ ਪਾਸੇ ਰਹੇ ਤੇ ਇਨਸਾਨ ਇਸ ਵਾਲੇ ਪਾਸੇ ਵੀ ਵਫਾਦਾਰ ਨਹੀਂ ਰਿਹਾ। ਧਰਤੀ ਨੂੰ ਦੂਸ਼ਿਤ ਕਰਨ ਵਾਲੇ ਪਾਸੇ, ਧਰਤੀ ਦੀ ਅੱਜ ਕੀ ਕੁਝ ਹੋ ਰਿਹਾ ਹੈ ਸਮਾਜ ਦੇ ਅੰਦਰ, ਦੂਸ਼ਿਤ ਨਹੀਂ ਕਰ ਰਹੇ ਅਸੀਂ ਵਾਤਾਵਰਨ ਦੇ ਅੰਦਰ ਇਸ ਚੀਜ਼ ਨੂੰ, ਨਾ ਧਰਤੀ ਵਾਲੇ ਪਾਸਿਓਂ। ਤੇ ਜਿਹੜਾ ਵੱਡਾ ਘਾਣ ਸਾਡਾ ਹੋਇਆ ਅੱਜ ਦੇ ਕੰਪੀਟੀਟਰ ਲੈਵਲ ਦੇ ਵਿੱਚ, ਇਸ ਕੰਪੀਟੀਸ਼ਨ ਦੇ ਵਿੱਚ ਸਭ ਤੋਂ ਵੱਡਾ ਘਾਣ ਸਾਡਾ ਇਸ ਚੀਜ਼ 'ਚ ਹੋਇਆ ਕਿ ਅਸੀਂ ਮਾਂ ਬੋਲੀ ਨੂੰ ਵਿਸਾਰ ਕੇ ਬੈਠ ਗਏ। ਜਿਹੜੀ ਬਾਣੀ ਸਾਡੀ ਗੁਰੂ ਗ੍ਰੰਥ ਸਾਹਿਬ ਦੀ ਗੁਰਮੁਖੀ ਦੇ ਵਿੱਚ ਸੀ, ਅਸੀਂ ਉਸ ਗੁਰਮੁਖੀ ਤੋਂ ਦੂਰ ਹੋ ਗਏ। ਜੇ ਬੱਚਿਆਂ ਨੂੰ ਤੁਸੀਂ ਪਾਇਆ ਹੈ, ਠੀਕ ਹੈ, ਤੁਸੀਂ CBSE ICSE ਪੜ੍ਹਾ ਰਹੇ ਹੋ, ਉਹਨਾਂ ਸਕੂਲਾਂ ਦੇ ਵਿੱਚ ਇਹ ਚੀਜ਼ ਹੈ ਵੀ ਹੈ। ਮੈਂ ਤਾਂ ਹੈਰਾਨ ਹੋ ਜਾਂਦਾ, ਵੱਡੇ ਵੱਡੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਨਾਮ ਦੇ ਉੱਤੇ ਖੁੱਲੇ ਹੋਏ school, Guru Nanak public international school, Guru Gobind Singh international school, Guru Harkrishan Sahib international school, ਨਾਮ ਗੁਰੂਆਂ ਦੇ ਨਾਂ ਦੇ ਉੱਤੇ ਰੱਖੇ ਨੇ। ਜਦੋਂ ਅੰਦਰ ਦੇਖਿਆ ਜਾਂਦਾ ਸਾਡੇ ਜੀ ਸਕੂਲ ਦਾ ਲੈਵਲ ਹੈ, ਜੇਕਰ ਬੱਚਾ ਪੰਜਾਬੀ ਬੋਲੇਗਾ ਉਹਨੂੰ ਇੰਨੇ ਰੁਪਏ ਜੁਰਮਾਨਾ ਕੀਤਾ ਜਾਏਗਾ। ਸਕੂਲਾਂ ਵਿੱਚ ਹੈ ਕਿ ਨਹੀਂ ਹੈ? ਹਿੰਦੀ ਇੰਗਲਿਸ਼ ਉਹਨਾਂ ਦੇ ਸਿਲੇਬਸ ਵਿੱਚ ਹੈ। ਚਲੋ ਠੀਕ ਹੈ, ਸਿੱਖ ਨੂੰ ਹਰੇਕ ਬੋਲੀ ਦਾ ਗਿਆਨ ਹੋਣਾ ਚਾਹੀਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਜੀਵਨ ਨੂੰ ਪੜ੍ਹੋ, ਕੁਝ ਸਿੱਖ ਪਾਤਸ਼ਾਹ ਨੇ ਇੱਧਰ ਕਾਂਸ਼ੀ ਵਾਲੇ ਪਾਸੇ ਭੇਜਣ ਨੂੰ ਪੜ੍ਹਨ ਨੂੰ ਭੇਜੇ ਨੇ।
ਫਿਰ ਉਹਦਾ ਪ੍ਰਚਾਰ, ਸੰਸਕ੍ਰਿਤ ਭਾਸ਼ਾ ਦਾ ਪ੍ਰਚਾਰ, ਸੰਸਕ੍ਰਿਤ ਨੂੰ ਸਿੱਖਣ ਦਾ, ਫਾਰਸੀ ਨੂੰ ਸਿੱਖਣ ਦਾ, ਉਹ ਅਨੰਦਪੁਰ ਸਾਹਿਬ ਵੀ ਚੱਲਦਾ ਰਿਹਾ ਤੇ ਸਾਬੋ ਕੀ ਤਲਵੰਡੀ ਵੀ ਚੱਲਦਾ ਰਿਹਾ। ਜਦੋਂ ਗੁਰੂ ਕੀ ਕਾਂਸ਼ੀ ਪੜ੍ਹੋਗੇ, ਸਾਬੋ ਕੀ ਤਲਵੰਡੀ ਦਾ ਇਤਿਹਾਸ, ਭਾਸ਼ਾਈ ਗਿਆਨ ਹਰੇਕ ਸਿੱਖ ਨੂੰ ਹਰੇਕ ਭਾਸ਼ਾ ਦਾ ਹੋਣਾ ਚਾਹੀਦਾ ਹੈ। ਪਰ ਇਹਦਾ ਮਤਲਬ ਇਹ ਥੋੜ੍ਹੀ ਕਿ ਅਸੀਂ ਆਪਣੇ ਮਾਂ ਬੋਲੀ, ਸਾਡੀ ਜਿਹੜੀ ਗੁਰਮੁਖੀ ਭਾਸ਼ਾ ਹੈ, ਅਸੀਂ ਉਹਦੇ ਤੋਂ ਟੁੱਟ ਕੇ ਬੈਠ ਜਾਈਏ। ਇੱਕ ਗੱਲ ਪੱਕੀ ਹੈ, ਜਿਸ ਮੂਲ ਭਾਸ਼ਾ ਦੇ ਅੰਦਰ ਕਿਸੇ ਗ੍ਰੰਥ ਨੂੰ ਲਿਖਿਆ ਹੋਏਗਾ, ਉਸੇ ਮੂਲ ਭਾਸ਼ਾ ਦੇ ਅੰਦਰ ਪੜ੍ਹਨ ਦਾ ਸਵਾਦ ਹੈ, ਤੁਹਾਨੂੰ ਆਨੰਦ ਨਹੀਂ ਆਏਗਾ ਉਸ ਚੀਜ਼ ਦੇ ਵਿੱਚ। ਮੈਂ ਗਿਆਨੀ ਸਾਹਿਬ ਸਿੰਘ ਸ਼ਾਹਬਾਦ ਮਾਰਕੰਡੇ ਵਾਲੇ ਦੀ ਆਪ ਜੀ ਨਾਲ ਗੱਲ ਵੀ ਸਾਂਝੀ ਕੀਤੀ ਸੀ। ਗਿਆਨੀ ਸਾਹਿਬ ਸਿੰਘ ਸ਼ਾਹਬਾਦ ਮਾਰਕੰਡੇ ਵਾਲੇ ਕਹਿੰਦੇ, ਮੈਂ ਬੰਗਲਾ ਸਾਹਿਬ ਕਥਾ ਕਰਕੇ ਬਾਹਰ ਨਿਕਲਿਆ, ਦੂਸਰੀ ਅਦਰ ਸਟੇਟ ਦੀ ਕੋਈ ਔਰਤ ਆ ਕੇ ਮੈਨੂੰ ਕਹਿਣ ਲੱਗੀ, ਬਾਪੂ ਜੀ ਮੈਂ ਪੰਜਾਬੀ ਸਿੱਖਣਾ ਚਾਹੁੰਦੀ ਹਾਂ। ਕਹਿੰਦੇ ਮੈਂ ਕਿਹਾ ਕਿਉਂ? ਕਹਿੰਦੀ ਮੈਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਹੈ। ਕਹਿੰਦੀ ਇਹ ਨਹੀਂ ਮੈਂ ਪਾਠ ਨਹੀਂ ਕਰਦੀ, ਈਵਨ ਮੈਂ ਪਾਠ ਕਰਦੀ ਹਾਂ, ਮੇਰੇ ਕੋਲ ਇੰਗਲਿਸ਼ ਦੇ ਵਿੱਚ ਪੋਥੀਆਂ ਨੇ, ਮੇਰੇ ਕੋਲ ਹਿੰਦੀ ਦੇ ਵਿੱਚ ਪੋਥੀਆਂ ਨੇ, ਪਰ ਮੈਨੂੰ ਆਨੰਦ ਨਹੀਂ ਆਉਂਦਾ। ਤੇ ਗਿਆਨੀ ਸਾਹਿਬ ਸਿੰਘ ਕਹਿਣ ਲੱਗੇ, ਕਹਿੰਦੇ ਤੈਨੂੰ ਆ ਵੀ ਨਹੀਂ ਸਕੇਗਾ। ਜਿਸ ਮੂਲ ਭਾਸ਼ਾ ਦੇ ਅੰਦਰ ਉਸ ਪਾਵਨ ਗ੍ਰੰਥ ਦੀ ਰਚਨਾ ਹੋਈ ਹੈ, ਜਿਸ ਮੂਲ ਭਾਸ਼ਾ ਵਿੱਚ ਲਿਖਿਆ ਗਿਆ ਹੈ, ਮੂਲ ਦਾ ਅਰਥ ਮੁੱਢ, ਜਿਸ ਮੂਲ ਭਾਸ਼ਾ ਦੇ ਅੰਦਰ ਲਿਖਿਆ ਗਿਆ ਹੈ, ਜੇ ਉਸ ਭਾਸ਼ਾ ਦੇ ਅੰਦਰ ਪੜ੍ਹੇਗੀ ਆਨੰਦ ਫੇਰ ਆਏਗਾ। ਕਹਿੰਦੇ ਸਿੱਖਣਾ ਚਾਹੁੰਦੀ ਹਾਂ। ਇੱਕ ਗੱਲ ਉਹਨਾਂ ਦੀ ਨੇ ਬੜਾ ਅੰਦਰ ਤੱਕ ਗਹਿਰਾ ਅਸਰ ਕੀਤਾ। ਆ ਮਹੀਨਾ ਕੁ ਪਹਿਲਾਂ ਜਦੋਂ ਮਿਲੇ ਆ, ਕਹਿਣ ਲੱਗੇ ਫਿਰ ਸਿੱਖ ਨੂੰ ਇੱਕ ਸੰਗਲੀ ਦੇ ਨਾਲ ਜੁੜ ਕੇ ਪ੍ਰਚਾਰ ਪ੍ਰਸਾਰ ਗੁਰਮਤਿ ਦਾ ਕਰਨਾ ਪਏਗਾ। ਚੇਨ ਵਰਕ ਕਰੇ ਸਿੱਖ ਇੱਕ। ਸਿੱਖ ਕੇਵਲ ਸਟੇਜ ਵਰਕ ਤੱਕ ਸੀਮਿਤ ਨਾ ਰਹੇ, ਗਰਾਊਂਡ ਲੈਵਲ ਤੇ ਜਾ ਕੇ ਸਿੱਖ ਪ੍ਰਚਾਰ ਕਰੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਪ੍ਰਚਾਰ ਤੇ ਪ੍ਰਸਾਰ ਦੇ ਢੰਗ ਨੂੰ ਦੇਖੋਗੇ, ਗੁਰੂ ਨਾਨਕ ਮਹਾਰਾਜ ਪਾਤਸ਼ਾਹ ਪਟਵਾਰੀ ਦੇ ਪੁੱਤ ਨੇ ਤੇ ਅਗਵਾਈ ਕਰਦੇ ਨੇ, ਆਗੂ ਬਣ ਕੇ ਮਹਾਰਾਜ ਪਾਤਸ਼ਾਹ ਪ੍ਰਚਾਰ ਦਾ ਕੰਮ ਵੀ ਆਪ ਕਰਦੇ ਨੇ, ਕਿ ਪ੍ਰਚਾਰ ਨੂੰ ਪ੍ਰਸਾਰ ਨੂੰ ਪਾਤਸ਼ਾਹ ਨੇ ਆਪ ਵਧਾਇਆ। ਕਹਿਣ ਲੱਗੇ ਉੱਥੋਂ ਮੈਂ ਕਾਪੀ ਮੰਗਾਈ, ਉਹ ਔਰਤ ਕਾਪੀ ਲੈ ਕੇ ਆਈ। ਕਹਿੰਦੇ ਮੈਂ ਕਿਹਾ ਮੈਂ ਵੀ ਵਿਹਲਾ ਹਾਂ। ਬੰਗਲਾ ਸਾਹਿਬ ਕਥਾ ਕਰਕੇ ਨਿਕਲੇ, ਕਹਿੰਦੇ ਉੱਥੇ ਬੈਠ ਗਿਆ ਮੈਂ, ਸਰੋਵਰ ਦੇ ਨਾਲ ਜੋ ਬਣੀਆਂ ਹੋਈਆਂ ਨੇ ਪਰਕਰਮਾ ਦੇ ਉੱਥੇ ਬੈਠ ਗਿਆ। ਕਹਿੰਦੇ ਮੈਂ ਲਿਖ ਕੇ ਦਿੱਤਾ, ਊੜਾ ਐੜਾ ਲਿਖ ਕੇ ਦਿੱਤਾ, 2, 3, 4 ਘੰਟੇ ਲਗਾਏ, ਉਹਨੂੰ ਪੰਜਾਬੀ ਆ ਗਈ। ਮੈਂ ਨੰਬਰ ਦੇ ਦਿੱਤਾ ਆਪਣਾ, ਜਦੋਂ ਲੋੜ ਪਏ ਪੰਜਾਬੀ ਤੈਨੂੰ ਮੈਂ ਸਿਖਾਵਾਂਗਾ। ਤੇ ਕਹਿੰਦੇ ਅੱਜ ਕਈ ਸਾਲ ਹੋ ਗਏ, ਉਹ ਔਰਤ ਦੀ ਬੱਚੀ ਜਿਹੜੀ ਕਹਿੰਦੇ ਹਰੇਕ ਸਾਲ ਗੁਰਬਾਣੀ ਦੇ 2 2 3 3 ਸਹਿਜ ਪਾਠ ਕਰ ਲੈਂਦੀ ਹੈ। ਸਿੱਖ ਨੂੰ ਚੈਨ ਵਰਕ ਇਸ ਤਰ੍ਹਾਂ ਕਰਨਾ ਚਾਹੀਦਾ ਹੈ। ਜਿੱਥੇ ਸਾਡੇ ਬੱਚੇ ਚਲੋ ਭਾਸ਼ਾਈ ਗਿਆਨ ਲੈ ਰਹੇ ਨੇ ਸਕੂਲਾਂ ਦੇ ਵਿੱਚੋਂ, ਦਿਓ, ਅਸੀਂ ਪੜ੍ਹ ਰਹੇ ਹਾਂ, ਤੁਸੀਂ ਹਰੇਕ ਸਿੱਖ ਦਾ ਬੱਚਾ ਬੜੇ ਉੱਪਰ ਲੈਵਲ ਤੱਕ ਜਾਣਾ ਚਾਹੀਦਾ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੀ ਮੂਲ ਭਾਸ਼ਾ ਦੇ ਨਾਲ ਟੁੱਟ ਜਾਈਏ, ਗੁਰਮੁਖੀ ਦੇ ਨਾਲੋਂ ਨਾ ਟੁੱਟੋ। ਸਕੂਲ ਵਿੱਚ ਤੇ ਕੰਪਲਸਰੀ ਹੈ, ਸਕੂਲ ਵਿੱਚ ਤੇ ਇਹ ਚੀਜ਼ ਹੈ ਕਿ ਜੇਕਰ ਬੋਲਣਗੇ ਪੰਜਾਬੀ ਉਹਨਾਂ ਦੇ ਉੱਤੇ ਇੰਨੇ ਰੁਪਏ ਫਾਈਨ ਕੀਤਾ ਜਾਏਗਾ। ਤੇ ਸਾਨੂੰ ਕੀ ਵਕਤ ਵੀ ਅਸੀਂ ਘਰਾਂ ਵਿੱਚ ਅਸੀਂ ਬੱਚਿਆਂ ਨਾਲ ਹਿੰਦੀ ਬੋਲ ਰਹੇ ਹਾਂ।
ਜਿਹੜੇ ਮਾਂ ਪਿਓ ਦਾਦਾ ਦਾਦੀ ਨੇ ਉਹਨਾਂ ਨੂੰ ਹਿੰਦੀ ਨਹੀਂ ਬੋਲਣੀ ਆ ਰਹੀ, ਪਰ ਫਿਰ ਵੀ ਬੱਚੇ ਨਾਲ ਹਿੰਦੀ ਦੇ ਵਿੱਚ ਗੱਲਾਂ ਕਰ ਰਹੇ ਨੇ। ਜਿਹੜੀ ਚੀਜ਼ ਇੱਕ ਗੱਲ, ਇੱਕ ਮੈਂ ਹੋਰ ਕੁਦਰਤ ਦਾ ਨਿਯਮ ਹੈ, ਲਾਅ ਆਫ ਨੇਚਰ ਹੈ, ਜਿਹੜਾ ਇਨਸਾਨ ਬੋਲਾ ਹੋਏਗਾ ਗੁੰਗਾ ਵੀ ਜ਼ਰੂਰ ਹੋਏਗਾ ਜੀ। ਉਹਦਾ ਕਾਰਨ ਇਹ ਕਿ ਜਿੰਨਾ ਤੱਕ ਸ਼ਬਦ ਉਹਦੇ ਅੰਦਰ ਨਾ ਪਏ ਉਹ ਬਾਹਰ ਕੀ ਕੱਢੇਗਾ। ਕੁਦਰਤ ਇਹ ਗੱਲ ਆਖਦੀ ਹੈ, ਜਦੋਂ ਅੰਦਰ ਚੀਜ਼ ਪਾਈ ਜਾਂਦੀ ਹੈ ਬਾਹਰ ਵੀ ਉਹੀ ਨਿਕਲੇਗੀ। ਜਿਹੜਾ ਬੋਲਾ ਹੋਏਗਾ ਉਹ ਗੁੰਗਾ ਵੀ ਜ਼ਰੂਰ ਹੋਏਗਾ, ਕਿਉਂਕਿ ਉਹਦੇ ਅੰਦਰ ਸ਼ਬਦ ਕੋਈ ਨਹੀਂ ਪਿਆ। ਪੰਜਾਬੀ ਸਕੂਲਾਂ ਵਿੱਚ ਤਾਂ ਹੈ ਨਹੀਂ, ਘੱਟੋ ਘੱਟ ਬੋਲਣੀ ਤੇ ਉਹਨੂੰ ਬੱਚੇ ਨੂੰ ਆਏ ਨਾ, ਫਿਰ ਬੋਲੇਗਾ ਫਿਰ ਲਿਖਣੀ ਸਿੱਖ ਜੇਗਾ। ਅਸੀਂ ਸਕੂਲਾਂ ਵਿੱਚ ਵੀ ਹਿੰਦੀ ਇੰਗਲਿਸ਼ ਉਹਨਾਂ ਦੇ ਕੰਨਾਂ ਦੇ ਅੰਦਰ ਪਈ, ਜਦੋਂ ਘਰਾਂ ਵਿੱਚ ਆਏ ਘਰਾਂ ਵਿੱਚ ਵੀ ਆਪਾਂ ਹਿੰਦੀ ਦੇ ਬੋਲ ਪਾਉਣੇ ਸ਼ੁਰੂ ਕਰ ਦਿੱਤੇ। ਪੰਜਾਬੀ ਬਿਲਕੁਲ ਗੁਰਮੁਖੀ ਭਾਸ਼ਾ ਸਾਡੇ ਚੋਂ ਨਿਕਲਦੀ ਜਾ ਰਹੀ ਹੈ। ਅੱਜ ਦਾ ਅੰਕੜਾ ਵੀ ਸਾਹਮਣੇ ਆਇਆ ਹੈ, 102% ਲੋਕ ਤਰਨਤਾਰਨ ਜ਼ਿਲ੍ਹੇ ਦੇ ਅੰਦਰ ਈਸਾਈ ਧਰਮ 'ਚ ਦਾਖਲ ਹੋ ਗਏ। ਕਿੰਨੇ ਵੱਡੇ ਫਾਂਸ, ਕਿੰਨੇ ਵੱਡੀ 3 ਲੱਖ ਲੋਕ ਗੁਰਦਾਸਪੁਰ ਜ਼ਿਲ੍ਹੇ ਦੇ, ਗੁਰਦਾਸਪੁਰ ਡਿਸਟ੍ਰਿਕਟ 3 ਲੱਖ ਲੋਕ ਹੁਣ ਤੱਕ ਜਿਹੜੇ ਈਸਾਈ ਬਣ ਚੁੱਕੇ ਨੇ। ਇਹ ਪੰਜਾਬ ਦੇ ਅੰਕੜੇ ਅੱਜ ਦੇ ਆਏ ਨੇ। ਅਸੀਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਿੱਥੇ ਕਰਾਂਗੇ? ਤੇ ਕੇਵਲ ਸਾਡੇ ਤੱਕ ਸੀਮਿਤ ਨਾ ਰਹੋ, ਪ੍ਰਚਾਰਕਾਂ ਤੱਕ ਸਟੇਜ ਦੇ ਉੱਤੇ ਕਰ ਰਹੇ ਨੇ। ਮੈਂ ਕਥਾ ਕਰਦਾ, ਮੈਂ ਤਿਆਰੀ ਕਰਕੇ ਬੋਲਦਾ ਹਾਂ, ਬੜਾ ਦੁੱਖ ਲੱਗਦਾ। ਮੈਂ ਭਾਈ ਸਾਹਿਬ ਉਹਨਾਂ ਨਾਲ ਕਈ ਵਾਰੀ ਸਾਂਝ ਕਰਦਾ ਜਦੋਂ ਥੋੜੇ ਕੁ ਜਾਣੇ ਸਾਹਮਣੇ ਬੈਠੇ ਹੁੰਦੇ ਨੇ। ਗੁਰਮਤਿ ਸਮਾਗਮ ਆਪਾਂ ਕਰਾਉਂਦੇ ਹਾਂ, ਗੁਰਮਤਿ ਸਮਾਗਮ ਦੇ ਵਿੱਚ ਸਵੇਰ 8:30 ਵਜੇ 8 ਵਜੇ ਗੁਰਮਤਿ ਸਮਾਗਮ ਆਰੰਭ ਹੋ ਜਾਂਦਾ ਹੈ। ਸੰਗਤ ਜਾ ਕੇ ਆਉਂਦੀ 2:30-3 ਵਜੇ। ਮਤਲਬ ਮਾਫ ਕਰੋ, ਅਸੀਂ ਲੰਗਰਾਂ ਤੱਕ ਸੀਮਿਤ ਰਹਿ ਗਏ। ਆਉਣ ਵਾਲੇ ਸਮੇਂ ਦੇ ਅੰਦਰ ਸਾਨੂੰ ਗੁਰਬਾਣੀ, ਸਾਡੀਆਂ ਪੀੜ੍ਹੀਆਂ ਸਾਨੂੰ ਕਦੇ ਮਾਫ ਨਹੀਂ ਕਰਨਗੀਆਂ। ਅਸੀਂ ਯੋਗਦਾਨ ਕੀ ਪਾਇਆ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਦੇ ਵਿੱਚ? ਚਿੰਨ੍ਹ ਬਣਾ ਕੇ ਅਸੀਂ ਵਰਕ ਕਰਨਾ ਸੀ ਇਸ ਚੀਜ਼ ਦਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ, ਯਾਦ ਰੱਖਿਓ, ਕੱਲਾ ਸੱਜਣ ਠੱਗ ਨੂੰ ਭਾਈ ਸੱਜਣ ਬਣਾ ਕੇ ਅੱਗੇ ਨਹੀਂ ਤੁਰੇ। ਪਾਤਸ਼ਾਹ ਕਹਿੰਦੇ ਸੱਜਣ ਠੱਗ, ਅੱਜ ਤੋਂ ਬਾਅਦ ਨਾਨਕ ਦੀ ਸਿੱਖੀ ਦਾ ਪ੍ਰਚਾਰ ਤੂੰ ਕਰੇਗਾ। ਉਹਨੂੰ ਪ੍ਰਚਾਰਕ ਬਣਾਇਆ। ਕੌਡੇ ਰਾਖਸ਼ ਨੂੰ ਪਾਤਸ਼ਾਹ ਇਹ ਨਹੀਂ ਕਿ ਜਾਦੂ ਮਾਰ ਕੇ ਪਾਤਸ਼ਾਹ ਮਹਾਰਾਜ ਨੇ ਸ਼ਕਤੀ ਮਾਰੀ ਤੇ ਕੌਡਾ ਰਾਖਸ਼ ਬੰਦਾ ਬਣ ਗਿਆ। ਰਾਖਸ਼ ਬਿਰਤੀ ਸੀ ਉਹਦੀ। ਅੱਗੇ ਪ੍ਰਚਾਰ ਦਾ ਕੰਮ ਥੰਮ ਬਣਾਇਆ ਕੌਡੇ ਰਾਖਸ਼ ਨੂੰ। ਹੁਣ ਇਸ ਸਿਧਾਂਤ ਦਾ ਪ੍ਰਚਾਰ ਤੇ ਪ੍ਰਸਾਰ ਤੂੰ ਕਰੇਗਾ। ਮਿਰਜ਼ਾ ਗੁਲਾਮ ਅਹਿਮਦ ਕਾਦੀਆਂ ਆਪਣੀ ਕਲਮ ਦੇ ਨਾਲ ਲਿਖਦਾ ਹੈ, ਵੱਡਾ ਮੁਸਲਮਾਨ ਹੈ, ਮੌਲਵੀ ਹੈ, ਕਹਿੰਦਾ ਮੈਂ ਆਪਣੀ ਕਲਮ ਦੇ ਨਾਲ ਸਿੱਖਾਂ ਨੂੰ ਸੱਗ ਲਿਖਦਾ ਹਾਂ। ਸੱਗ ਦਾ ਅਰਥ ਕੁੱਤੇ ਹੈ। ਕਹਿੰਦਾ ਬੇਸ਼ੱਕ ਆਪਣੀ ਮੈਂ ਕਲਮ ਦੇ ਨਾਲ ਸਿੱਖਾਂ ਨੂੰ ਸੱਗ ਲਿਖਦਾ ਹਾਂ, ਪਰ ਨਾਨਕ ਨੇ ਆਪਣੀ ਸਿੱਖੀ ਦਾ ਪ੍ਰਚਾਰ ਇੰਨੇ ਜਜ਼ਬੇ ਨਾਲ ਕੀਤਾ ਹੈ ਕਿ 1469 ਤੋਂ ਲੈ ਕੇ 1539 ਤੱਕ ਨਾਨਕ ਨੇ 3 ਕਰੋੜ ਸਿੱਖ ਪੈਦਾ ਕਰ ਦਿੱਤੇ ਨੇ।
ਅਸੀਂ ਆਪਣੀ ਪ੍ਰਚਾਰ ਪ੍ਰਸਾਰ ਗੁਰਮੁਖੀ ਦਾ, ਗੁਰਬਾਣੀ ਦਾ, ਗੁਰਬਾਣੀ ਦੀਆਂ ਪੋਥੀਆਂ ਦਾ, ਗੁਰ ਇਤਿਹਾਸ ਦਾ ਅਸੀਂ ਪ੍ਰਚਾਰ ਕਰਨ ਵਿੱਚ ਅਸੀਂ ਕੀ ਯੋਗਦਾਨ ਪਾ ਰਹੇ ਹਾਂ, ਇਹ ਸਾਨੂੰ ਅੱਜ ਸੋਚਣ ਤੇ ਮਜਬੂਰ ਹੋਣਾ ਚਾਹੀਦਾ ਹੈ। ਜਿੱਥੇ ਬੈਠਦੇ ਹੋ ਉੱਥੇ ਗੁਰਮਤਿ ਦੀ ਗੱਲ ਜ਼ਰੂਰ ਸਾਂਝੀ ਕਰੋ। ਇੱਥੋਂ ਚੀਜ਼ ਸੁਣੀ ਹੈ, ਕਿਤੇ ਬੈਠਦੇ ਹੋ, ਬੱਚਿਆਂ ਨਾਲ ਬੈਠਦੇ ਹੋ, ਰਿਸ਼ਤੇਦਾਰੀ 'ਚ ਕਿਤੇ ਜਾਂਦੇ ਹੋ, ਇਹ ਗੱਲ ਜ਼ਰੂਰ ਸਾਂਝੀ ਕਰੋ। ਬੇਸ਼ੱਕ ਆਪਣੇ ਉੱਤੇ ਗੱਲ ਨਾ ਲਓ ਕਿ ਭਾਈ ਪ੍ਰਚਾਰਕ ਇਹ ਗੱਲ ਕਹਿੰਦੇ ਨੇ ਕਿ ਸਾਨੂੰ ਘੱਟੋ ਘੱਟ ਬੱਚਿਆਂ ਨਾਲ ਘਰ 'ਚ ਬੈਠ ਕੇ ਸਾਨੂੰ ਪੰਜਾਬੀ ਜ਼ਰੂਰ ਬੋਲਣੀ ਚਾਹੀਦੀ ਹੈ। ਇਹ ਬੈਕਵਰਡ ਭਾਸ਼ਾ ਨਹੀਂ ਹੈ, ਸਾਡੀ ਮੂਲ ਭਾਸ਼ਾ ਹੈ ਇਹ। ਕਿਸੇ ਨੇ ਬੜੀ ਪਿਆਰੀ ਘਟਨਾ ਲਿਖੀ। ਉਹ ਕਹਿਣ ਲੱਗੇ ਕਿਸੇ ਪੰਜਾਬੀ ਮਾਂ ਦਾ ਬੱਚਾ ਜਿਹੜਾ ਸੀ ਨਾ, ਉਹ ਫਾਰਸੀ ਭਾਸ਼ਾ ਨੂੰ ਸਿੱਖਣ ਦੇ ਕਰਕੇ ਉਹ ਪੰਜਾਬੀ ਨੂੰ ਬਿਲਕੁਲ ਤਿਆਗ ਗਿਆ। ਛੋਟਾ ਜਿਹਾ ਸੀ, ਪੰਜਾਬੀ ਦੇ ਵਿੱਚ, ਪੰਜਾਬ ਵਿੱਚ ਪੈਦਾ ਹੋਇਆ, ਪੰਜਾਬੀ ਮਾਂ ਪਿਓ ਨੇ ਉਹਨੂੰ ਪਾਲਿਆ। ਉਹ ਫਾਰਸੀ ਭਾਸ਼ਾ ਨੂੰ ਸਿੱਖਦਾ ਰਿਹਾ ਤੇ ਪੰਜਾਬੀ ਉਹਦੇ ਜ਼ਿਹਨ ਦੇ ਵਿੱਚ ਬਿਲਕੁਲ ਮੁੱਕ ਗਈ। ਜਵਾਨ ਹੋ ਗਿਆ। ਜਦੋਂ ਜਵਾਨ ਹੋਇਆ ਥੋੜਾ ਬਿਮਾਰ ਬਹੁਤ ਪੈ ਗਿਆ। ਜਦੋਂ ਬਿਮਾਰ ਪੈ ਗਿਆ ਤੇ ਬਿਮਾਰ ਪੈਣ ਦੇ ਨਾਲ ਇੱਕ ਦਿਨ ਮੰਜੀ ਦੇ ਉੱਤੇ ਪਿਆ ਹੈ, ਉਹ ਨਾਲ ਉਹ ਔਖੇ ਔਖੇ ਸਾਹ ਲੈ ਰਿਹਾ ਤੇ ਆਪਣੀ ਜ਼ੁਬਾਨ ਵਿੱਚੋਂ ਸ਼ਬਦ ਬੋਲ ਰਿਹਾ, ਆਬ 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 ਆਬ। ਉਹ ਆਬ ਆਬ ਕਹਿ ਰਿਹਾ ਤੇ ਜਿਹੜੀ ਮਾਂ ਉਹਦੇ ਕੋਲ ਬੈਠੀ ਉਹਨੂੰ ਬਿਲਕੁਲ ਸਮਝ ਨਹੀਂ ਲੱਗ ਰਹੀ ਇਸ ਚੀਜ਼ ਦੀ। ਕਰਦਾ ਰਿਹਾ, ਕਰਦਾ ਰਿਹਾ, ਕਰਦਾ ਰਿਹਾ, ਆਖਿਰਕਾਰ ਸਾਹ ਮੁੱਕੇ, ਉਹ ਬੱਚਾ ਖਤਮ ਹੋ ਗਿਆ, ਮਰ ਗਿਆ, ਦੁਨੀਆ ਤੋਂ ਚਲਿਆ ਗਿਆ। ਜਦੋਂ ਸਿਆਣੇ ਲੋਕਾਂ ਨੇ ਸੰਸਕਾਰ ਕੀਤਾ, ਗੱਲਬਾਤ ਵਿਚਾਰ ਕੀਤੀ, ਤੇ ਉਹ ਮਾਂ ਨੇ ਕਿਹਾ, ਕਹਿਣ ਲੱਗੀ, ਆਖਰੀ ਮਰਦੇ ਹੋਏ ਨੇ ਬਾਰ-ਬਾਰ ਇੱਕੋ ਚੀਜ਼ ਬੋਲੀ ਜਾਂਦਾ ਸੀ, ਆਬ ਆਬ ਕਰੀ ਜਾਂਦਾ ਸੀ। ਫਾਰਸੀ ਵਿੱਚ ਆਬ ਦਾ ਅਰਥ ਪਾਣੀ ਹੈ, ਫਾਰਸੀ ਵਿੱਚ ਆਬ ਦਾ ਅਰਥ ਪਾਣੀ ਹੈ। ਉਹ ਮਰਦਾ ਹੋਇਆ ਪਾਣੀ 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 ਮੰਗਦਾ ਰਿਹਾ, ਪਾਣੀ ਦਾ ਘੁੱਟ ਨਸੀਬ ਨਾ ਹੋਇਆ। ਜਿਸ ਮੂਲ ਭਾਸ਼ਾ ਵਿੱਚ ਪੈਦਾ ਹੋਇਆ ਸੀ, ਉਸ ਮੂਲ ਭਾਸ਼ਾ ਦੇ ਮਾਂ ਪਿਓ ਸਨ, ਆਪਣੀ ਪੰਜਾਬੀ ਨੂੰ ਵਿਸਾਰ ਦਿੱਤਾ, ਮੌਤ ਦਾ ਕਾਰਨ ਵੀ ਉਹੀ ਚੀਜ਼ ਬਣ ਗਈ। ਇਹ ਸਾਡੀ ਮਾਂ ਬੋਲੀ ਹੈ, ਸਾਡੀ ਪੰਜਾਬੀ ਭਾਸ਼ਾ ਹੈ, ਸਾਡੀ ਗੁਰਮੁਖੀ ਭਾਸ਼ਾ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੇ ਜਿੰਨਾ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ ਹੈ, ਜਿੱਥੇ ਮਹਾਰਾਜ ਬਗਦਾਦ ਦੇ ਵਿੱਚ ਗਏ ਨੇ, ਮੱਕਾ ਦੇ ਵਿੱਚ ਗਏ ਨੇ, ਪਾਤਸ਼ਾਹ ਉੱਥੇ ਉਹਨਾਂ ਦੇ ਸ਼ਬਦਾਂ ਨੂੰ, ਪਾਤਸ਼ਾਹ ਨੇ ਬੋਲੀ ਨੂੰ ਸਿੱਖਿਆ ਵੀ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਅੰਦਰ ਤੁਹਾਨੂੰ ਕਈ ਭਾਸ਼ਾ ਦਾ ਸੁਮੇਲ ਮਿਲੇਗਾ। ਈਵਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਬਾਣੀ ਤੁਹਾਨੂੰ ਹਿੰਦੀ ਭਾਸ਼ਾ ਨਾਲ ਟੱਚ ਨਜ਼ਰ ਆਏਗਾ, ਕਿਉਂਕਿ ਬਹੁਤਾ ਪ੍ਰਚਾਰ ਪ੍ਰਸਾਰ ਪੰਜਾਬ ਤੋਂ ਬਾਹਰ ਜਾ ਕੇ ਹੋਇਆ ਅਸਾਮ ਦੇ ਖੇਤਰ ਦੇ ਅੰਦਰ।
ਪਰ ਜਿਸ ਭਾਸ਼ਾ ਦੇ ਅੰਦਰ ਗੁਰਮੁਖੀ ਦੀ ਬੋਲੀ ਹੈ, ਉਹਨੂੰ ਜ਼ਰੂਰ ਸਿੱਖੋ। ਤਿੰਨ ਮਾਵਾਂ ਦਾ ਇਨਸਾਨ ਦੀ ਜ਼ਿੰਦਗੀ ਦੇ ਅੰਦਰ ਬਹੁਤ ਵੱਡਾ ਅਹਿਮ ਜਿਹੜਾ ਹੈ ਮਹੱਤਵ ਹੈ। ਇਸ ਮਹੱਤਵ ਦੇ ਨਾਲ ਜੇਕਰ ਜੁੜ ਕੇ ਰਵਾਂਗੇ ਅਸੀਂ ਗੁਰੂ ਦੇ ਸਿਧਾਂਤ।